Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ moga ਵਿਖੇ ਸਿੱਧੀ ਭਰਤੀ ਲੈ ਕੇ ਆਏ ਹਾਂ। ਇਹ ਭਰਤੀ ਮਿਤੀ ਤੇਰਾਂ ਗਿਆਰਾਂ ਦੋ ਹਜ਼ਾਰ ਪੱਚੀ ਯਾਨੀ ਕਿ ਕੱਲ੍ਹ ਨੂੰ ਹੋਣੀ ਹੈ। ਕਿਹੜੇ ਡਿਪਾਰਟਮੈਂਟ ਦੀ ਇਹ ਭਰਤੀ ਹੈ ਅਤੇ ਕਿੱਥੇ ਹੋਣੀ ਹੈ ਇਹ ਭਰਤੀ, ਕਿੰਨੀਆਂ ਵੈਕੈਂਸੀਆਂ ਨੇ, ਕਿੰਨੀ ਤਨਖਾਹ ਹੋਵੇਗੀ ਅਤੇ ਇਹ ਭਰਤੀ ਮੋਗੇ ਦੇ ਵਿੱਚ ਕਿੱਥੇ ਹੋਣੀ ਹੈ, ਇਹ ਸਾਰੀਆਂ ਜ਼ਰੂਰੀ ਜ਼ਰੂਰੀ ਜਾਣਕਾਰੀਆਂ ਤੁਹਾਨੂੰ ਅੱਜ ਦੀ ਅਪਡੇਟ ਦੇ ਵਿੱਚ ਦੱਸਾਂਗੇ। ਜੇ ਵੀਡੀਓ ਦੇ ਉੱਪਰ ਆ ਹੀ ਗਏ ਹੋ ਤਾਂ ਵੀਡੀਓ ਪੂਰੀ ਵੇਖ ਕੇ ਜਾਇਓ, ਬਿਲਕੁਲ ਵੀ ਸਕਿਪ ਨਾ ਕਰਿਓ। ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ punjab ਅਤੇ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਆਉਂਦੀ ਹੈ ਤਾਂ ਉਸ ਦੀ ਜਾਣਕਾਰੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਅੱਗੇ ਵਧਦੇ ਹਾਂ ਵੀਡੀਓ ਦੇ ਵਿੱਚ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਰੁਜ਼ਗਾਰ ਉਤਪਤੀ ਹੁਨਰ ਵਿਕਾਸ ਅਤੇ ਸਿਖਲਾਈ moga ਵੱਲੋਂ placement camp ਲਗਾਇਆ ਜਾ ਰਿਹਾ ਹੈ। ਇਹ ਰੁਜ਼ਗਾਰ placement camp ਮਿਤੀ ਤੇਰਾਂ ਗਿਆਰਾਂ ਦੋ ਹਜ਼ਾਰ ਪੱਚੀ ਦਿਨ ਵੀਰਵਾਰ, ਸਮਾਂ ਸਵੇਰੇ ਦਸ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ। ਇੰਟਰਵਿਊ ਦਾ ਜੋ ਸਥਾਨ ਹੋਵੇਗਾ ਉਹ ਬੀ ਡੀ ਪੀ ਓ ਦਫ਼ਤਰ, ਕੋਟ ਈਸੇ ਖਾਂ, moga ਵਿਖੇ ਹੋਵੇਗਾ। ਇਸ ਰੋਜ਼ਗਾਰ camp ਦੇ ਵਿੱਚ ਹੀਰੋ ਮੋਟੋਕਾਰਪ ਕੰਪਨੀ ਵੱਲੋਂ ਰੌਕਮੈਨ ਦੀ ਡਿਮਾਂਡ ਕੀਤੀ ਗਈ ਹੈ। ਇਸ ਦੇ ਵਿੱਚ ਪੰਜਾਹ ਮੁੰਡਿਆਂ ਦੀ ਲੋੜ ਹੈ ਅਤੇ ਯੋਗਤਾ ਇਸ ਦੇ ਵਿੱਚ ਦਸਵੀਂ, ਬਾਰ੍ਹਵੀਂ, I T I ਜਾਂ ਬੀਟੈਕ ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਜੋ ਇਸ ਦੇ ਵਿੱਚ ਹੋਵੇਗੀ ਉਹ ਤੇਰਾਂ ਹਜ਼ਾਰ ਤੋਂ ਉੱਨੀ ਹਜ਼ਾਰ ਤੱਕ ਹੋਵੇਗੀ ਅਤੇ ਜੋ ਤੁਹਾਡੀ job ਲੋਕੇਸ਼ਨ ਹੋਵੇਗੀ ਉਹ ਰਾਮਗੜ੍ਹ, ਲੁਧਿਆਣਾ ਵਿਖੇ ਹੋਵੇਗੀ। ਉਮਰ ਸੀਮਾ ਇਸ ਦੇ ਵਿੱਚ ਅਠਾਰਾਂ ਤੋਂ ਪੈਂਤੀ ਸਾਲ ਤੱਕ ਦੀ ਹੋਵੇਗੀ। ਅੱਗੇ ਆ ਗਈ ਅਜਾਇਲ ਹੈਲਥ ਕੇਅਰ ਦੀ, ਤਾਂ ਇਸ ਦੇ ਵਿੱਚ ਸੌ ਕੁੜੀਆਂ ਦੀ ਡਿਮਾਂਡ ਕੀਤੀ ਗਈ ਹੈ, ਜਿਸ ਦੇ ਵਿੱਚ ਯੋਗਤਾ ਬਾਰ੍ਹਵੀਂ ਪਾਸ ਚਾਹੀਦੀ ਹੈ ਅਤੇ ਇਸ ਦੇ ਵਿੱਚ ਜੋ ਤਨਖਾਹ ਮਿਲੇਗੀ ਉਹ ਪੈਂਹਠ ਸੌ ਪਲੱਸ ਇਨਸੈਂਟਿਵ ਮਿਲੇਗਾ ਅਤੇ job ਲੋਕੇਸ਼ਨ ਇਸ ਦੀ ਵੀ ਲੁਧਿਆਣਾ ਦੀ ਹੈ ਅਤੇ ਉਮਰ ਸੀਮਾ ਇਸ ਦੇ ਵਿੱਚ ਅਠਾਰਾਂ ਤੋਂ ਅਠਾਈ ਸਾਲ ਤੱਕ ਦੀ ਰੱਖੀ ਗਈ ਹੈ। ਅੱਗੇ ਆ ਗਈ ਆਰਤੀ ਇੰਟਰਨੈਸ਼ਨਲ, ਇਸ ਦੇ ਵਿੱਚ ਪੰਜਾਹ ਕੁੜੀਆਂ ਦੀ ਡਿਮਾਂਡ ਕੀਤੀ ਗਈ ਹੈ। ਯੋਗਤਾ ਇਸ ਦੇ ਵਿੱਚ ਪੰਜਵੀਂ ਜਾਂ ਅੱਠਵੀਂ ਜਾਂ ਦਸਵੀਂ ਜਾਂ ਬਾਰ੍ਹਵੀਂ ਜਾਂ ਬੀ ਏ ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ ਦਸ ਹਜ਼ਾਰ ਅਠਾਸੀ ਰੁਪਏ ਹੋਵੇਗੀ। ਇਸ ਦੀ job ਲੋਕੇਸ਼ਨ ਵੀ ਲੁਧਿਆਣਾ ਵਿਖੇ ਹੋਵੇਗੀ ਅਤੇ ਇਸ ਦੇ ਵਿੱਚ ਉਮਰ ਸੀਮਾ ਅਠਾਰਾਂ ਤੋਂ ਅਠਾਈ ਸਾਲ ਤੱਕ ਦੀ ਰੱਖੀ ਗਈ ਹੈ। ਮਿਤੀ ਤੇਰਾਂ ਗਿਆਰਾਂ ਦੋ ਹਜ਼ਾਰ ਪੱਚੀ ਯਾਨੀ ਕਿ ਕੱਲ੍ਹ ਨੂੰ ਇਹ ਇੰਟਰਵਿਊ ਹੋਣੀ ਹੈ ਅਤੇ ਇੰਟਰਵਿਊ ਦੇਣ ਵੇਲੇ ਤੁਸੀਂ ਆਪਣੇ ਸਾਰੇ ਹੀ ਸਕੂਲ ਦੇ ਕੁਆਲੀਫਿਕੇਸ਼ਨ ਡਾਕੂਮੈਂਟਸ ਜੋ ਨੇ ਉਹ ਓਰੀਜਨਲਸ ਲੈ ਕੇ ਜਾਣੇ ਨੇ। ਨਾਲ ਨਾਲ ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ ਅਤੇ ਇੱਕ ਰਿਜ਼ਿਊਮ ਲੈ ਕੇ ਜਾਣਾ ਹੈ। ਪਾਸਪੋਰਟ ਸਾਈਜ਼ ਫੋਟੋਆਂ ਲੈ ਕੇ ਜਾਣੀਆਂ ਨੇ ਆਪਣੀਆਂ ਅਤੇ ਸਵੇਰ ਦੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਇਹ camp ਚੱਲਣਾ ਹੈ ਅਤੇ ਤੁਸੀਂ ਇਹ ਟਾਈਮਿੰਗ ਦੇ ਵਿੱਚ ਵਿੱਚ ਉੱਥੇ ਪਹੁੰਚ ਜਾਣਾ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਦਿੱਤੇ ਹੋਏ ਨੰਬਰ ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ ਦੇ ਉੱਪਰ ਵੀ ਸੰਪਰਕ ਕਰ ਸਕਦੇ ਹੋ ਜਾਂ ਜ਼ਿਲ੍ਹਾ ਰੁਜ਼ਗਾਰ ਉਤਪਤੀ ਹੁਨਰ ਵਿਕਾਸ ਅਤੇ ਸਿਖਲਾਈ ਦਫ਼ਤਰ moga ਦਾ ਐਡਰੈਸ ਵੀ ਮੈਂ ਮੈਂਸ਼ਨ ਕਰ ਦਿੱਤਾ ਹੈ, ਸਕਰੀਨ ਦੇ ਉੱਪਰ ਦਿਖਾ ਦਿੱਤਾ ਹੈ ਤੁਹਾਨੂੰ।
ਤੁਸੀਂ ਇੱਥੇ ਵੀ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ moga ਵਿਖੇ ਲੱਗਣ ਵਾਲੇ rozgar placement camp ਦੀ। ਤੇ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।